ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਰਾਤ ਗੱਡੀਆਂ ਲੋਡ ਕਰਤੀਆਂ ਸੀ ਤੇ ਖਾਲੀ। ਊਂ ਸਫਾਈ ਕਰਾ ਲਿਆ ਕਰ, ਝਾੜੂ ਤਾਂ ਮਾਰਦਾ ਨਹੀਂ, ਅਗਰਬੱਤੀ ਤੋਂ ਕੀ ਕਰਾਉਣਾ ਹੁੰਦਾ। ਸਫਾਈ ਤਾਂ ਮਸ਼ੀਨ ਦੀ ਤਾਂ ਸਫਾਈ ਨਹੀਂ ਹੋਈ। ਤੇ ਰਾਤ ਸਾਰਾ ਮਾਲ ਮੁੱਕ ਗਿਆ ਸੀਗਾ, ਜਿੰਨਾ ਸੀਗਾ ਸਭ ਲੋਡ ਹੋ ਗਿਆ ਰਾਤ ਮਾਲ। ਤੇ ਹੁਣ ਦੁਬਾਰਾ ਕਿੰਨਾ ਬੋਰੀ ਟੋਟਲ ਗਿਆ ਵਾ? 1220। ਲਓ ਜੀ, ਹੀਟਰਾਂ ਵਾਲੇ ਘੋੜੇ ਨੂੰ ਸਟਾਰਟ ਕਰ ਦਈਏ। ਉਹ ਕਿੱਥੇ ਆ ਸੰਤੋਸ਼? ਕਿਹਨੇ ਮਾਰਿਆ ਰਾਤ?
हाँ, ठोकर लगा दी कैसी ओकरो।
ਕਿਸਨੇ?
आप जी क्या रे?
ਹੀਟਰ ਲੱਗ ਗਿਆ, ਲਾਲ ਹੋ ਗਿਆ ਹੀਟਰ ਭੱਠੀ। ਦੇਖ ਲਓ, ਮਾੜੇ ਜਿਹੇ ਨਾਲ ਹੋ ਗਿਆ ਨਾ ਹੀਟਰ ਲੱਗੇ ਤੇ ਸਟਾਰਟ। ਓ ਕਿਹਨੇ ਮਾਰਿਆ ਰਾਤ ਓਏ ਤੇਰੇ 'ਚ? ਅੱਜ ਰੰਗ ਰੁੰਗ ਹੋ ਗਿਆ, ਅੱਜ ਸਫਾਈਆਂ ਕਰਨ ਲੱਗਿਆ ਰਸੋਈ ਤੇ। ਪਾਣੀ ਵਾਲੀ ਨੂੰ ਉਹਦਾ ਦੱਬਤੀ ਥੱਲੇ। ਹਾਂ, ਹਾਂ, ਉਹਨੂੰ ਕੀ ਲੋੜ ਆ? ਫਰਿੱਜ ਧੋਨੇ ਅੰਦਰ, ਦਫ਼ਤਰ 'ਚ ਰੱਖੀ ਸੀ ਫਰਿੱਜ। ਫਰਿੱਜ ਧੋ ਕੇ ਫਿਰ ਇੱਧਰ ਰੱਖਦਾ। ਰਸੋਈ ਵਾਲਾ ਫਰਸ਼ ਵੀ ਧੋਣ ਲੱਗੇ ਹੋਏ ਆ। ਇਹ ਐਨ ਸਾਫ਼ ਕਰਕੇ ਅੱਜ ਦੇਖਦੇ ਹਾਂ, ਸਮਾਨ ਸਮੂਨ ਲਿਆ ਕੇ ਰੱਖਦੇ ਆ। ਹੁਣ ਜਿਹੜਾ ਵੀਰ ਮਰਜ਼ੀ ਆ ਜਿਓ, ਚਾਹ ਬਣਾ ਕੇ ਦੇ ਦਾਂਗੇ ਜਦੋਂ ਮਰਜ਼ੀ। ਠੀਕ ਠੀਕ। ਲਓ ਜੀ, ਲੇਬਰ ਆਈ ਹੋਈ ਆ ਬਹੁਤ ਟਾਈਮ ਦੀ। ਹਾਂ, ਕਿੰਨਾ ਹੀ ਟਾਈਮ ਹੋਣ ਵਾਲਾ। ਸਦੀਕ, ਓ ਸਦੀਕ, ਮਾੜਾ ਜਿਹਾ ਮਗਰ ਇਹਨਾਂ ਨੂੰ ਗੌਰਿਆ ਕਰਿਆ ਕਰ ਯਾਰ। ਓਏ ਆ ਬੋਰਾ ਸਿਉਣ ਨੂੰ ਰਹਿਣ ਦੋ ਯਾਰ। ਹਾਂ, ਸੰਤੋਸ਼ ਨੇ ਫੋਨ ਨਹੀਂ ਕੀਤਾ ਯਾਰ? ਮੈਂ ਤੁਹਾਨੂੰ ਸਵੇਰੇ ਹੀ ਕਹਦੇ, ਆਪਾਂ ਐਵੇਂ ਹੀ ਟਰਾਲੀ 'ਚ ਲੋਡ ਕਰ ਦਾਂਗੇ, ਉੱਥੇ ਲਾਹ ਲੈਣੇ ਆ ਜਦੀ। ਹਾਂ, ਜਦੋਂ ਸਿਉਣਾ ਹੋਊਗਾ ਦੱਸ ਦਾਂਗੇ ਫਿਰ। ਹਾਂ, ਪਰ ਆ ਯਾਰ ਮਗਰੋਂ ਧਿਆਨ ਨਾਲ ਚੱਕੋ ਆਲੂ, ਮਗਰ ਦੇ ਗੋਲੀ ਗੂਲੀ ਬਹੁਤ ਛੱਡਦੇ ਹੋ। ਐਵੇਂ ਨਾ ਕਰੋ, ਮੈਂ ਤੁਹਾਨੂੰ ਕੱਲ੍ਹ ਵੀ ਸਮਝਾਇਆ ਸੀ, ਫਿਰ ਮੈਂ ਚਾਰ ਗੇੜ ਚਾਰ ਵਾਰ ਚੁਕਾਊਂਗਾ, ਫਿਰ ਤੁਸੀਂ ਕਹਿਣਾ ਸਰਦਾਰ ਜੀ ਸਾਡਾ ਦਿਹਾੜੀ ਨਹੀਂ ਪਿਆ।
ਇਹ ਪਹਿਲਾਂ ਫਿਰ ਇੱਕ ਵਾਰ ਵਾਹੁਣ ਤੋਂ ਪਹਿਲਾਂ ਚੁਕਾਉਣੇ ਪੈਣੇ ਆ ਥੋਤੋਂ ਸਾਰੇ। ਆ ਰਾਤ ਟਰਾਲੀ ਧੁੱਸ ਗਈ ਸੀ ਉਰੇ, ਦੇਖ ਲਓ ਗਾਹ ਪਿਆ। ਕਿਵੇਂ ਲੱਗ ਗਏ ਗੇੜੇ? ਹਜੇ ਉਧਰ ਤਾਂ ਨਹੀਂ ਗਏ?
ਉਧਰ ਨਹੀਂ ਗਏ, ਉਹ ਲਾਤਾ।
ਕਿਹੜਾ? ਆ ਖਾਲ 'ਚ ਤਾਂ ਹੈ ਨਹੀਂ ਆਲੂ, ਇਹ ਤਾਂ ਰਹਿਣ ਦੀ।
ਨਹੀਂ ਨਹੀਂ, ਖਾਲ ਨਾਲੇ ਗਿੱਲਾ ਬਹੁਤ ਆ, ਲੋਟ। ਆਲੂ ਵੀ ਹੈ ਨਹੀਂ ਇੱਥੇ।
ਇਹਨੂੰ ਬੀਜੇ ਹੀ ਨਹੀਂ ਹੋਇਆ, ਇਹ ਕਿਹੜਾ ਆਪਾਂ ਖਾਲ ਢਾਇਆ ਸੀ। ਰਾਤ ਦੀਆਂ ਟਰਾਲੀਆਂ ਭਰੀਆਂ ਖੜੀਆਂ ਨੇ, ਦੋ ਤਾਂ ਖਾਲੀ ਹੋ ਗਈਆਂ। ਹਾਂਜੀ ਵੀਰੇ, ਚੱਲੀ ਜਾਂਦਾ ਗ੍ਰੇਡਿੰਗ ਦਾ ਕੰਮ ਅੱਜ, ਤੇ ਉਧਰ ਖੱਤੇ 'ਚ ਪਟਾਈਆਂ ਵੀ ਚੱਲਦੀਆਂ ਨੇ। ਕੱਲ੍ਹ ਨੂੰ ਲੇਬਰ ਆਪਣੇ ਹੋਰ ਵੱਧ ਜਾਣੀ ਆ ਥੋੜ੍ਹੀ ਜਿਹੀ, ਤੇ ਫਿਰ ਦੋਨੇ ਤਿੰਨੇ ਪਾਸੇ ਪਟਾਈਆਂ ਕਰਕੇ ਮੈਨੂੰ ਐਂ ਆ ਕਿ ਨਾਲ ਦੀ ਨਾਲ ਕੱਲ੍ਹ ਨੂੰ ਕੰਪਨੀ ਦਾ ਆਲੂ ਸ਼ੁਰੂ ਕਰ ਦੇਣਾ। ਅੱਜ ਕੰਪਨੀ ਦਾ ਮਾਰਕਾ ਲਵਾਉਂਦੇ ਆ ਬੋਰੀਆਂ ਤੇ, ਕੱਲ੍ਹ ਨੂੰ ਕੰਪਨੀ ਦਾ ਆਲੂ ਸ਼ੁਰੂ ਕਰਵਾ ਦੇਣਾ ਤੇ ਫਿਰ ਚੱਲੀ ਜਾਊਗਾ। ਕੰਪਨੀ ਦਾ ਜਿੰਨਾ ਦੇਣਾ ਵਾ ਕੰਪਨੀ ਦਾ ਦੇ ਕੇ, ਫਿਰ ਉਸ ਤੋਂ ਬਾਅਦ ਆਪਾਂ ਆਪਣਾ ਬੀ ਕੱਢ ਕੇ ਤੇ ਜਿਹੜਾ ਰਾਸ਼ਨ ਹੋਇਆ ਉਹਨੂੰ ਰੱਖ ਲਾਂਗੇ, ਥੋੜ੍ਹੇ ਦਿਨ ਰੁਕ ਕੇ ਵੇਚਾਂਗੇ, ਅੰਦਰ ਸਟਾਕ ਕਰ ਲਾਂਗੇ, ਹੌਲੀ ਹੌਲੀ ਵੇਚੀ ਜਾਵਾਂਗੇ ਫਿਰ। ਐਤਕੀਂ ਦੇਖੋ ਕੀ ਬਣਦਾ ਐਤਕੀਂ। ਹੈਲੋ। ਫਿਰ ਨਾ ਹੁਣ ਨੂੰ ਤਾਂ ਮਾਲ ਤਿਆਰ ਹੋ ਜਾਣਾ ਸੀ, ਬੰਦਿਆਂ ਨੂੰ ਹੋ ਜਾਂਦਾ ਲਾਲਚ। ਜਿਹੜੇ ਬੰਦੇ ਹੁਣ ਉੱਥੇ ਖੱਤੇ 'ਚ ਆਲੂ ਪੱਟਦੇ ਆ, ਉਹ ਨਾ ਕੀ ਕੀਤਾ ਸਾਲਿਆਂ ਨੇ, ਸਵੇਰ ਦਿਆਂ ਨੇ ਨਾ ਘਾਹ ਫੂਸ ਵਿੱਚ ਹੀ ਲੱਦਣ ਲੱਗ ਗਏ ਮਸ਼ੀਨ ਦੇ, ਉਹ ਵੀ ਬੋਰੀਆਂ 'ਚ ਬਾਹਲਾ ਜ਼ਿਆਦੇ, ਉਵੇਂ ਹੀ ਸਰੇਆਮ। ਤੇ ਮਾਲ ਆਉਂਦਾ ਹੀ ਖੱਤੇ 'ਚੋਂ, ਤੇ ਇੱਧਰ ਮਸ਼ੀਨ ਜਾਮ ਹੋ ਗਈ ਦੋ ਤਿੰਨ ਵਾਰ ਹਨਾ, ਤੇ ਉਹਦੇ ਕੰਮ ਕਰਕੇ ਘੱਟ ਹੋਇਆ। ਤੇ ਹੁਣ ਨੂੰ ਨਹੀਂ ਤਾਂ ਮਾਲ ਭਰ ਜਾਣਾ ਸੀ ਤੇ ਟਰੱਕ ਦਾ ਮਾਲ ਵੱਡੇ ਦਾ ਹੋ ਜਾਣਾ ਸੀ। ਤੇ ਬਸ ਬੰਦੇ ਜਿੰਨੀ ਖੁੱਲ੍ਹ ਦੇ ਦੋ, ਉਨੇ ਦੁਖੀ ਕਰ ਦਿੰਦੇ ਆ ਫਿਰ। ਤੇ ਹੁਣ ਸੈੱਟ ਕਰਿਆ, ਥੋੜ੍ਹੀ ਚੈਨ ਲੋਟ ਕਰੀ ਆ, ਟਾਈਟ ਕਰੀ ਆ ਚੈਨ, ਤੇ ਹੁਣ ਚੱਲੀ ਆ ਮਸ਼ੀਨ ਸਹੀ ਹੋ ਕੇ। ਤੇ ਹੁਣ ਉਧਰੋਂ ਟਰੱਕ ਵੀ ਆ ਗਿਆ, ਤੇ ਦੋ ਟਰੱਕ ਅੱਜ ਭਰਨੇ ਆ, ਤੇ ਆ ਗਿਆ ਦੇਖਦੇ।
ਤੇ ਆਪਾਂ ਗੇੜਾ ਮਾਰ ਕੇ ਆਉਂਦੇ ਆ, ਨੋਵੋ ਚਲਾਇਆ ਹਲਾਂ ਦੀ ਵਾਹੀ ਤੇ, ਦੇਖਦੇ ਆ ਕਿਵੇਂ ਚੱਲਦਾ। ਇੱਕ ਗੱਲ ਹੈਗੀ ਆ ਯਾਰ, ਜਿੰਨੀ ਮਰਜ਼ੀ ਚੀਜ਼ ਖਾ ਲਓ, ਪਰ ਜਿਹੜੀ ਆਹ ਚੀਜ਼ਾਂ ਨੇ ਨਾ ਵਿਆਹ ਵਾਲੀਆਂ, ਦੇਸੀ ਤਰੀਕਾ ਪਕੌੜੀਆਂ, ਇਹ ਹੁਣ ਬਹੁਤ ਘੱਟ ਲੋਕ ਦੇਣ ਲੱਗ ਗਏ। ਪਰ ਆਹ ਚੀਜ਼ ਸਭ ਤੋਂ ਵਧੀਆ ਵਾ ਵੀ ਜਿਹੜੀ ਆਹ ਪਕੌੜੀ ਮਿਲਦੀ ਆ, ਮਿੱਠੀ ਪਕੌੜੀ, ਮੱਠੀਆਂ ਹਨਾ, ਖੁਰਮੇ। ਅੱਜ ਕੱਲ੍ਹ ਤਾਂ ਉਹੀ ਚੱਲ ਪਿਆ, ਕਾਜੂ ਲੈ ਲਓ, ਬਦਾਮ ਲੈ ਲਓ, ਸੌਗੀ ਲੈ ਲਓ, ਬਸ ਵੀ ਉਹ ਦੇ ਦਿਓ। ਨਹੀਂ, ਆਹ ਚੀਜ਼ ਯਾਰ ਅਸਲੀ ਆ, ਇਹੀ ਚੀਜ਼ ਦੇਣੀ ਚਾਹੀਦੀ ਆ ਆਪਾਂ। ਨਾਲੇ ਤਾਂ ਉਹ ਮਹਿੰਗੇ ਪਾਸੇ ਨੂੰ ਆਪਾਂ ਜਾਂਦੇ ਆ ਨਾ, ਕਿ ਨਾਲੇ ਆਪਣਾ ਉਹ ਭੁੱਲਦੇ ਆ ਕਿ ਇਹ ਚੀਜ਼ ਦਾ ਜਿਹੜਾ ਸਵਾਦ ਆ ਉਹਦੇ ਵਰਗਾ ਰੀਸ ਨਹੀਂ ਆ। ਹੁਣ ਮੁੰਡੇ ਦਾ ਵਿਆਹ ਵਾ ਤੇ ਕਾਰਡ ਆਇਆ, ਨਾਲ ਆਇਆ, ਮੈਂ ਗੱਡੀ 'ਚ ਹੀ ਰੱਖ ਲਈ ਵੀ ਚਲੋ ਜਿੱਥੇ ਮਾੜੀ ਮੋਟੀ ਭੁੱਖ ਲੱਗਦੀ ਆ ਬੰਦਾ ਖਾ ਲੂ। ਤੇ ਵੀ ਪਰ ਉਹ ਗੱਲ ਇਹ ਹੈ ਕਿ ਆਹ ਚੀਜ਼ ਦੇਣੀ ਚਾਹੀਦੀ ਆ ਪੱਕੀ। ਲਓ ਜੀ, ਚਲਾਤਾ ਆਪਾਂ ਹਲਾਂ ਤੇ, 13 ਹਲ ਆ ਮਗਰ, ਦੂਜਾ ਮੀਡੀਅਮ। ਹੁਣ ਹੈਗੀ ਆ ਲੈਫਟ ਇੰਨੀ ਕੁ ਉੱਤੇ, ਠੀਕ ਆ। ਜਿਉਂ ਜਿਉਂ ਹੋਰ ਥੱਲੇ ਕਰਦੇ ਆ ਤਾਂ ਟਰੈਕਟਰ ਪੂਰਾ ਦਬਦਾ ਦੂਜੇ ਮੀਡੀਅਮ 'ਚ। ਆਹ ਦੇਖ, ਖੇਤ ਹੈਗੇ ਆ ਪੂਰੇ ਪੋਲੇ ਗਿੱਲੇ, ਪੂਰਾ ਐਨ ਡਟ ਕੇ ਚੱਲਦਾ ਟਰੈਕਟਰ ਵੀ ਪੂਰਾ ਲੋਡ ਲੈ ਕੇ। ਦੂਜੇ ਮੀਡੀਅਮ ਚ ਲਾਇਆ, ਇਹ ਹਲ ਲੱਗਦੇ ਬਹੁਤ ਜ਼ਿਆਦੇ। ਹਲ ਪੂਰੇ ਸ਼ੁੱਧ ਆ, ਹਲਾਂ ਦੀ ਕੋਈ ਉਹ ਦਿੱਕਤ ਨਹੀਂ। ਜੇ ਜਾਣੀ ਕਿ ਚਲੋ ਪਹਿਲੀ ਵਾਰ ਆਲੂਆਂ ਨੂੰ ਚੁਗਣਾ ਹੁੰਦਾ, ਉਦੋਂ ਤਾਂ ਲੱਗਦੇ ਆ ਘੱਟ ਹੀ, ਘੱਟ ਹੀ ਲਾਉਣੇ ਹੁੰਦੇ ਆ। ਪਰ ਆਪਾਂ ਵੀ ਜ਼ੋਰ ਚੈੱਕ ਕਰ ਰਹੇ ਆ ਵੀ ਕਿੰਨਾ ਕੁ ਲਾਉਂਦਾ ਟਰੈਕਟਰ ਜ਼ੋਰ। ਟਰੈਕਟਰ ਦੇਖੋ ਜਿੱਡੀ ਹਿਸਾਬ ਦੇ ਨਾਲ ਉਹਦੀ ਪਾਵਰ ਆ, ਉਸ ਮੁਤਾਬਕ ਤਾਂ ਟਰੈਕਟਰ ਹੈਗਾ ਜ਼ੋਰ ਪੂਰਾ ਵਧੀਆ ਲਾ ਰਿਹਾ। ਜਿਵੇਂ 50 HP ਆ, ਇਹ ਦੂਜਾ ਮੀਡੀਅਮ ਆ, ਦੇਖ ਲਓ ਲੈਫਟ ਜਮਾਂ ਹੀ ਥੱਲੇ, ਮਾੜਾ ਜਿਹਾ ਉੱਪਰ, ਜੇ ਹੋਰ ਥੱਲੇ ਸੁੱਟਤੀ ਟਰੈਕਟਰ ਖੜ ਜਾਣਾ। ਹਲ ਦੇਖ ਲਓ। ਉੱਤੇ ਫਰੇਮ ਦੇ ਨਾਲ ਮਿੱਟੀ ਜੁੜਦੀ ਆ 13 ਹਲਾਂ ਦੀ। ਧੂੰਆਂ ਵੀ ਦੇਖ ਲਓ ਦਿਖਾਉਂਦਾ ਪੂਰਾ, ਪੂਰਾ ਮੁਸ਼ਕੋ ਮੁਸ਼ਕੀ ਕਰਿਆ ਪਿਆ ਟਰੈਕਟਰ।
ਹਲ ਬਾਹਲੇ ਜ਼ਿਆਦੇ ਲੱਗਦੇ ਆ, ਦੇਖੋ। ਵੀਰੇ ਲੈਫਟ ਜਮਾਂ ਨਹੀਂ ਚੱਕੀ, ਉਵੇਂ ਹੀ ਮੁੜ ਰਿਹਾ ਵਾ ਟਰੈਕਟਰ ਆਪੇ। ਤੇ ਹੁਣ ਤੁਹਾਨੂੰ ਪਹਿਲਾ ਲਾ ਕੇ ਦਿਖਾ ਦਿੰਦਾ। ਇਹ ਹੋ ਗਿਆ ਪਹਿਲਾ ਮੀਡੀਅਮ। ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਆਪਾਂ ਤਾਂ ਜ਼ੋਰ ਹੀ ਚੈੱਕ ਕਰਦੇ ਆਂ ਅੱਜ ਵੀ ਕਿੰਨਾ ਕੁ ਲਾਉਂਦਾ ਜ਼ੋਰ। ਇੱਥੇ ਆ ਲੈਫਟ ਤੇ। ਮਾੜੀ ਜਿਹੀ ਲੈਫਟ ਕੀਸਣ ਤੇ ਪੂਰਾ ਭੱਜ ਕੇ ਚੱਲਣ ਲੱਗ ਜਾਂਦਾ। ਮਾੜੀ ਜਿਹੀ ਲੈਫਟ ਕੀਸਣ।
ਉਹ ਤੋਰਾ ਬਥੇਰਾ ਵਾ ਟਰੈਕਟਰ ਦਾ, ਤੁਰਦਾ ਬਹੁਤ ਆ। ਤੋਰੇ ਦੀ ਨਹੀਂ ਘਾਟ, ਤੁਰਦਾ ਵਾਧੂ ਆ। ਹਲ ਇਹ ਆਹ ਹਲ ਉਹਦੇ ਹੀ ਬਣੇ ਹੋਏ ਆ ਮਿਸਤਰੀ ਦੇ। ਬਹੁਤ ਵਧੀਆ ਚੱਲਦੇ ਆ ਹਲ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਅੱਜ ਤੱਕ। ਖੇਤ ਹੈਗੇ ਗਿੱਲੇ ਪੂਰੇ। हाँ, उधर से चल जाओ, पी लो ਉੱਥੇ।
ਚਲੋ ਖੈਰ, ਰੋਟੀ ਖਾ ਲਓ।
ਜਿੱਡੀ ਕੁ ਪਾਵਰ ਦਾ ਹੈਗਾ, ਉਸ ਹਿਸਾਬ ਨਾਲ ਠੀਕ ਆ ਜ਼ੋਰ ਲਾਉਂਦਾ, ਵੀ ਕੋਈ ਘੱਟ ਨਹੀਂ ਹੈਗਾ ਵੀ ਘੱਟ ਜ਼ੋਰ ਲਾਉਂਦਾ ਹੋਵੇ। ਚਲੋ ਹੁਣ ਤਾਂ ਹਲ ਘੱਟ ਲਾ ਰਹੇ ਆ, ਕਿਉਂਕਿ ਵੀ ਆਪਾਂ ਆਲੂ ਚੁਗਣੇ ਆ ਵਾਹ ਕੇ, ਤਾਂ ਘੱਟ ਲੱਗ ਰਹੇ। ਜੇ ਜਾਣੀ ਕਿ ਵੱਧ ਵੀ ਲਾ ਕੇ ਚਲਾਉਂਦੇ ਆ ਤਾਂ ਠੀਕ ਆ ਚੱਲਦਾ। ਜਿੱਡੀ ਕੁ ਪਾਵਰ ਹੈਗੀ ਆ, ਉਸ ਹਿਸਾਬ ਨਾਲ ਵਧੀਆ ਚੱਲੀ ਜਾਂਦਾ। 13 ਹਲ ਹੀ ਖਿੱਚਣੇ ਆ ਇਹਨੇ। ਹਾਂ, ਪਰ ਖਿੱਚ ਲੂਗਾ ਪੂਰਾ ਠੋਕ ਕੇ ਵੀ, ਵੀ ਜੇ ਵਧੀਆ ਹਲ ਲਾ ਕੇ ਵੀ ਖਿਚਾਉਣਾ, ਜਿੰਨੇ ਮਰਜ਼ੀ ਖਿੱਚੀ ਚੱਲੋ। ਇਹ ਪੂਰਾ ਦੱਬ ਕੇ ਵਾਹੀ ਕਰਨੀ ਆ, ਜਿਵੇਂ ਆ ਇੱਧਰ ਪਹਿਲਾਂ ਮੈਂ ਕਰੀ ਸੀਗੀ। ਲਓ ਜੀ, ਟਰੱਕ ਆ ਗਿਆ ਵੱਡਾ। ਇਹਦੇ ਵਿੱਚ ਅੱਜ 800 ਬੈਗ ਪੈ ਜਾਣਾ, 40 ਟਨ ਦਾ ਘੋੜਾ ਪਾਸ ਆ।
ਇਸ ਤੋਂ ਬਾਅਦ ਇੱਕ ਗੱਡੀ ਹੋਰ ਆਉਣੀ ਆ, ਉਹ ਭਰਨੀ ਆ। ਆ ਗਏ ਦੂਜੀਆਂ ਮੋਟਰਾਂ ਤੇ ਆਲੂ ਪੱਟਣ। ਉੱਧਰ ਹੋ ਗਿਆ ਕੰਮ ਤਮਾਮ। ਇੱਧਰ ਹੁਣ ਆਪਣੇ ਇੱਥੇ ਹੈਗੇ ਆ 24 ਕਿੱਲੇ ਦੇ ਨੇੜੇ ਆ ਖੇਤ ਇੱਥੇ ਆਲੂਆਂ ਦਾ, ਤੇ 12-13 ਕਿੱਲੇ ਉਹਦੇ ਆ, ਨਾ, 13 ਕਿੱਲੇ ਦੇ ਨੇੜੇ ਹੈਗਾ ਵਾ LR, ਤੇ 10 ਤੋਂ 10 ਕੁ ਕਿੱਲੇ ਦੇ ਨੇੜੇ ਹੈਗੇ ਆ ਆਪਣਾ ਪੁਖਰਾਜ ਆ, LR ਆ, ਤੇ ਥੋੜ੍ਹੀ ਜਿਹੀ ਕਣਕ ਵੀ ਆ ਇੱਥੇ ਕਿੱਲੇ। ਤੇ ਹੁਣ ਕੱਲ੍ਹ ਤੋਂ ਸਾਰੀ ਲੇਬਰ ਜਿੰਨੀ ਵੀ ਆ, ਟੋਟਲ ਤਮਾਮ ਲੇਬਰ, ਉਹ ਸਾਰੀ ਇੱਥੇ ਰਹਿਣੀ ਆ ਇੱਕੋ ਪਾਸੇ, ਵੀ ਇਹ ਖੇਤ ਦਾ ਕੰਮ ਮੁੱਕ ਜੂ ਸਾਰੇ ਦਾ। ਤੇ ਕੱਲ੍ਹ ਨੂੰ ਪਹਿਲਾਂ ਉੱਧਰ ਉਹ ਕਰਨੇ ਆ, ਬੇਲਾਂ ਚੁਕਾ ਦਾਂ, ਖੇਤ ਚੁਗਣੇ ਆ ਉਹ ਲੇਬਰ ਨੇ, ਜਿਹੜੀ ਦੂਜੀ ਆ ਠੇਕੇ ਵਾਲੀ ਆ, ਉਹਦਾ ਖੇਤ ਚੁਗਣੇ ਰਹਿੰਦੇ ਆ। ਤੇ ਆਹ ਦੇਖ ਲਓ ਵੀਰੇ, ਬੇਲ ਉਹਦੇ ਨਾਲ ਵੱਢੀ ਹੋਈ, ਵੱਟਾਂ ਵੀ ਚਿੱਟੀਆਂ ਹੋਈਆਂ ਪਈਆਂ। ਤੇ ਦੇਖ ਲਓ, ਕੋਈ ਜੱਬ ਖਾਨਾ ਨਹੀਂ ਵੀ ਵੱਟਾਂ ਦੇ ਉੱਤੇ ਬੇਲ ਪਈ ਹੋਊ ਜਾਂ ਕੁਛ ਵੀ ਆ, ਐਨ ਸਾਫ਼ ਸੁਥਰੀਆਂ ਵੱਟਾਂ ਪਈਆਂ ਨੇ। ਇਹ ਮੌਜ ਆ ਇਹਦੀ ਬੇਲ ਵੱਢਣ ਵਾਲੇ ਦੀ, ਹੈ ਨਾ, ਕਿਉਂਕਿ ਜਿਵੇਂ ਹੁਣ ਇਹ ਪੁਖਰਾਜ ਆਲੂ ਸੀਗਾ, ਜੇ ਕਿਤੇ ਇਹਦੀ ਬੇਲ ਹੁੰਦੀ ਉੱਤੇ, ਉਹਨੇ ਐਵੇਂ ਹੀ ਪਈ ਰਹਿਣਾ ਸੀ, ਕਿਉਂਕਿ ਜਿੰਨੀ ਭਾਰੀ ਬੇਲ ਹੁੰਦੀ ਆ ਪੁਖਰਾਜ। ਹੁਣ ਦੇਖ ਲਓ ਵੀ ਮੈਂ ਕਹਿੰਦਾ ਨੌ ਨਿਸ਼ਾਨ ਵੀ ਨਹੀਂ ਵੀ ਬੇਲ ਸੀਗੀ ਇੱਥੇ, ਐਨ ਚਿੱਟੀਆਂ ਪਈਆਂ ਸਾਰੇ ਪਾਸੇ ਵੱਟਾਂ, ਕੋਈ ਆਲੂ ਨਹੀਂ ਬਾਹਰ ਨਿਕਲਿਆ ਹੈ। ਇਹ ਆਪਣੀ ਪੁਖਰਾਜ ਦੀ ਲਾਈਨ ਆ ਤੇ ਇੱਧਰ ਆਪਣਾ LR। ਪਹਿਲਾਂ LR ਹੀ ਪੱਟਾਂਗੇ ਸਾਰਾ, ਫੇਰ ਦੂਜਾ ਪੱਟਾਂ। ਆਹ ਇੱਥੇ ਡੰਡੀਆਂ ਲੱਗ ਗਈਆਂ, ਹੁਣ ਤਾਂ 6 ਵੱਜਣ ਵਾਲੇ ਆ। ਚਲੋ ਆਪਣੀਆਂ ਸਾਈਡਾਂ ਸਾਈਡਾਂ ਲੱਗ ਗਈਆਂ। ਸਵੇਰੇ ਯਾਨੀ ਕਿ ਲੇਬਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਲੂ ਦਾ ਕੰਮ, ਆਲੂ ਚੁਗਿਆ ਜਾਊਗਾ ਸਾਰਾ। ਤੇ ਫਿਰ ਉਸ ਤੋਂ ਬਾਅਦ ਦੇਖਦੇ ਆਂ, ਲੇਬਰ ਇੱਥੇ ਕੰਮ ਕਰੀ ਚੱਲੂਗੀ। ਚਲੋ ਆਲੂ ਚੁਗਿਆ ਜਾਊਗਾ ਆਪਣਾ। ਇਹ ਕੱਲ੍ਹ ਨੂੰ ਫਿਰ ਦੂਜੇ ਪਾਸੇ ਲਾਉਣੇ ਆ, ਦੇਖ ਕੇ ਕਿੱਧਰ ਲੱਗਣਾ ਕੰਮ। ਮੇਰਾ ਵਿਚਾਰ ਇਹ ਬਣ ਗਿਆ ਕਿ ਹੁਣ ਹੁਣੀ ਹੁਣੀ ਬਣਿਆ ਕਿ ਇੱਥੇ ਆਹ ਲੇਬਰ ਕਰਦੇ ਆ, ਦੂਜੀਆਂ ਲੇਬਰਾਂ ਨੂੰ ਅੱਡ ਅੱਡ ਮੋਟਰਾਂ ਦਿੰਨੇ ਆ ਉੱਧਰ। ਇੱਕ ਨੂੰ 4 ਕਿੱਲੇ ਦੀ ਮੋਟਰ ਉਹ ਦਿੰਨੇ ਆ, ਕਿਉਂਕਿ ਫਿਰ ਖੱਤੇ ਖਾਲੀ ਹੋਈ ਜਾਣਗੇ ਤਾਂ ਮਗਰ ਕਰਾਹ ਚੱਲੀ ਜਾਣਗੇ। ਇੱਥੇ ਆਉਂਦੇ ਆ ਬਾਅਦ ਚੋਂ, ਉੱਧਰਲਾ LR ਪੱਟੇ ਆਉਣਗੇ, ਇੱਥੇ ਬਾਅਦ ਚੋਂ ਆਵਾਂਗੇ ਫਿਰ।
ਕਿਉਂਕਿ ਉਹ ਖੱਤੇ ਸੁੱਕੇ ਆ, ਇੱਥੇ ਮਿੱਟੀ ਆਊਗੀ ਨਾਲ। ਇੱਥੇ ਆਪਣੇ ਜਿਹੜੇ ਆਹ ਘਰ ਦੀਆਂ ਬੁੜੀਆਂ ਨੇ ਪੱਕੀਆਂ ਦਿਹਾੜੀ ਵਾਲੀਆਂ, ਇਹ ਉਰੇ ਆਈ ਜਾਣਗੀਆਂ ਤੇ ਜਿਹੜੇ ਦੂਜੇ ਠੇਕੇ ਵਾਲੇ ਬੰਦੇ ਆ ਉਹਨਾਂ ਨੂੰ ਉੱਧਰ ਭੇਜ ਦਾਂਗੇ। ਤਾਂ ਇੱਦਾਂ ਕੰਮ ਚਲਾਉਂਦੇ ਆ ਇੱਥੇ। ਕੀ ਡੰਡੀਆਂ ਲੱਗੀ ਜਾਂਦੀਆਂ, ਬਸ ਆਹ ਡੰਡੀ ਰਹਿ ਗਈ, ਇਹ ਲਾ ਕੇ ਥੱਲੇ ਵਾਲੀ ਵੀ ਦੇਖ ਕੇ ਲਵਾਈ ਦਿੰਦੇ ਆ ਜੇ ਟਾਈਮ ਬਚਿਆ ਤਾਂ। ਇੰਨਾ ਕੁ ਕੰਮ ਕਰਕੇ ਚਲੋ ਸਵੇਰੇ ਆਉਣ ਦਾ ਕੰਮ ਚੱਲ ਪਊਗਾ ਫਿਰ। ਸਵੇਰੇ ਆਉਣ ਸਾਰ ਨਾ ਇਹਨਾਂ ਦੇ ਗੇੜੇ ਲੱਗੇ ਹੋਣਗੇ, ਫਿਰ ਕੰਮ ਵਧੀਆ ਰੁੜਿਆ ਜਾਂਦਾ। ਜਿਵੇਂ ਹੁਣ ਸਵੇਰੇ ਆਉਣ ਸਾਰ ਆਹ ਖੱਤਾ ਸਾਰਾ ਪੱਟ ਦੇਣਾ, ਖੱਤਾ ਪੱਟਿਆ ਜਾਣਾ ਤੇ ਇੱਕ ਤਾਂ ਧੁੱਪ ਲੱਗੀ ਜਾਂਦੀ ਆ, ਸੁਕਾਉਣ ਦੀ ਕੋਈ ਦਿੱਕਤ ਨਹੀਂ ਆਉਂਦੀ, ਆਰਾਮ ਨਾਲ ਚੱਲੀ ਜਾਂਦਾ ਫਿਰ ਕੰਮ।